ਇਹ ਛੋਲਿਆਂ ਦੀ ਦਾਲ ਮੰਡੀ 'ਚ ਵਿਕਦੀ ਆ 20 ਤੋਂ 30 ਰੁਪਏ ਕਿਲੋ, because ਇਹ ਰਾਅ ਫਾਰਮ ਵਿੱਚ ਆ। ਪਰ ਇਹਨੂੰ ਜਦੋਂ ਆਪਾਂ ਵੈਲਿਊ ਐਡੀਸ਼ਨ ਕਰਕੇ ਇਹਦਾ ਵੇਸਣ ਬਣਾ ਕੇ ਵੇਚਦੇ ਹਾਂ, ਤੇ ਇਹੀ ਬੇਸਣ 90 ਤੋਂ 100 ਰੁਪਏ ਕਿਲੋ, 110 ਰੁਪਏ ਕਿਲੋ ਤੱਕ ਵਿਕਦਾ। ਤੇ ਇਹੀ ਬੇਸਣ ਕੈਨੇਡਾ, ਅਮਰੀਕਾ ਦੀ ਮਾਰਕੀਟ ਵਿੱਚ 450, 700 ਰੁਪਏ ਕਿਲੋ ਤੱਕ ਵਿਕਦਾ। ਫਰਕ ਕੀ ਆ? Because ਇਹ ਰਾਅ ਫਾਰਮ ਆ ਤੇ ਰਾਅ ਫਾਰਮ ਹਮੇਸ਼ਾ ਵਿਕਦੀ ਆ MSP ਤੇ, ਪਰ ਜੇ ਇਹਦਾ ਵੈਲਿਊ ਐਡੀਸ਼ਨ ਕੀਤਾ ਜਾਵੇ, ਇਹ ਵਿਕੂਗਾ MRP ਤੇ। ਤੇ ਹੋਰ ਵਿੱਚ ਵੱਡਾ ਫਰਕ ਕੀ ਹੁੰਦਾ? ਫਰਕ ਹੁੰਦਾ ਆ ਮੋਮੀ ਲਿਫਾਫੇ ਦਾ। ਲਿਫਾਫੇ ਦਾ, ਇਹਨੂੰ ਆਪਾਂ ਬ੍ਰਾਂਡ ਵੀ ਕਹਿ ਦਿੰਦੇ, ਲੇਬਲਿੰਗ ਵੀ ਕਹਿ ਦਿੰਦੇ, ਪੈਕੇਜਿੰਗ ਵੀ ਕਹਿ ਦਿੰਦੇ। ਤੋ ਇਹ ਤੁਹਾਡਾ MSP ਤੋਂ MRP ਦਾ ਸਫ਼ਰ ਤੈਅ ਕਰਨ 'ਚ ਮਦਦ ਕਰਦਾ। ਕੋਈ ਵੀ ਆਪਣਾ ਪ੍ਰੋਡਕਟ ਆ, ਉਹਨੂੰ ਵੈਲਿਊ ਐਡੀਸ਼ਨ ਕਰਕੇ ਉਹਦਾ ਆਪਣਾ ਬ੍ਰਾਂਡ ਬਣਾਓ, ਮਾਰਕਾ ਬਣਾਓ। ਤੇ ਇਕੱਲਾ ਇੱਕ ਮੋਮੀ ਲਿਫਾਫਾ ਨਹੀਂ ਆ, ਇਹ ਇੱਕ ਸੋਚ ਆ, ਇੱਕ ਬਦਲਾਵ ਆ। ਜਦੋਂ ਤੱਕ ਆਪਾਂ MSP ਤੇ ਕੋਈ ਵੀ ਚੀਜ਼ ਵੇਚਾਂਗੇ, ਉਦੋਂ ਤੱਕ ਆਪਾਂ ਘਾਟੇ 'ਚ ਵੇਚ ਰਹੇ ਹਾਂ। ਜਦ ਤੱਕ ਆਪਾਂ ਉਹਨੂੰ ਵੈਲਿਊ ਐਡੀਸ਼ਨ ਨਹੀਂ ਕਰਦੇ ਤੇ ਆਪਾਂ ਉਹ ਚੀਜ਼ ਤੋਂ ਪ੍ਰੋਫਿਟ ਨਹੀਂ ਲੈ ਸਕਦੇ। ਤੇ ਇਸ ਕਰਕੇ ਜਿਹੜੀ ਆਪਣੀ ਫਸਲ ਆ, ਉਹ ਇਕੱਲੀ ਫਸਲ ਨਹੀਂ, ਉਹ ਇੱਕ ਤਰ੍ਹਾਂ ਬ੍ਰਾਂਡ ਉੱਗ ਰਿਹਾ। ਆਪਾਂ ਨੂੰ ਜਸਟ ਉਹਦਾ ਮਾਰਕੀਟਿੰਗ ਕਰਨ ਦਾ ਤਰੀਕਾ ਸਿੱਖਣਾ ਵੀ ਉਹਨੂੰ ਆਪਾਂ ਵੈਲਿਊ ਐਡੀਸ਼ਨ ਕਰਕੇ, ਅਪਗ੍ਰੇਡ ਕਰਕੇ ਮਾਰਕੀਟ 'ਚ ਕਿੱਦਾਂ ਵੇਚਣਾ। ਜਾਗਰੂਕ ਹੋਣ ਤੇ ਆਪਣੀ ਫਸਲ ਨੂੰ MSP ਛੱਡ ਕੇ MRP ਤੇ ਵੇਚਣਾ ਸ਼ੁਰੂ ਕਰੋ।